ਹੈਲੋ, ਇਹ ਜੱਸੀ ਦਾ ਨੰਬਰ ਹੈ ਜੀ?
ਹਾਂਜੀ, ਜੱਸੀ ਦਾ ਹੈਗਾ। ਤੁਸੀਂ ਕੌਣ ਜੀ?
ਮੈਂ ਗੁਰਚਰਨ ਬੋਲਦਾ ਸੀਗਾ, ਜਿਨ੍ਹਾਂ ਦੇ ਘਰੇ ਤੁਸੀਂ ਕੰਮ ਕਰਦੇ ਹੋ। ਮੈਂ ਤਾਂ ਤੁਹਾਨੂੰ ਮਿਲਿਆ ਵੀ ਨਹੀਂ ਕਿਉਂਕਿ ਮੈਂ ਤਾਂ ਸਵੇਰੇ ਕੰਮ 'ਤੇ ਨਿਕਲ ਜਾਂਦਾ ਬਾਹਰ ਨੂੰ।
ਅੱਛਾ ਜੀ, ਠੀਕ ਹੈ।
ਅਤੇ ਅਤੇ ਤੁਹਾਡੀ ਮਾਲਕ, ਹਾਂ
ਉਹ ਮਨਪ੍ਰੀਤ ਦੀਦੀ ਹੈ ਜਿਹੜੇ, ਉਹਨਾਂ ਦੇ ਘਰੋਂ ਬੋਲਦੇ ਹੋ ਤੁਸੀਂ?
ਹਾਂ ਹਾਂ, ਉਹਨਾਂ ਦਾ ਹਸਬੈਂਡ ਬੋਲਦਾ ਮੈਂ।
ਉਹਨਾਂ ਦੇ ਹਸਬੈਂਡ ਬੋਲੀ ਜਾਂਦੇ ਹੋ ਤੁਸੀਂ?
ਹਾਂਜੀ ਹਾਂਜੀ, ਉਹਨਾਂ ਦਾ ਹਸਬੈਂਡ ਹੀ ਬੋਲਦਾ ਜੀ। ਹੋਰ ਤੁਹਾਨੂੰ ਕਿਹਨੇ ਫੋਨ?
ਹਾਂਜੀ, ਮੈਂ ਤੁਹਾਡੇ ਘਰੇ ਕੰਮ ਕਰਦੀ ਹਾਂ, ਮੇਰਾ ਨਾਮ ਜੱਸੀ ਹੈ ਜੀ। ਹਾਂਜੀ, ਦੱਸੋ ਜੀ।
ਹਾਂਜੀ ਹਾਂਜੀ, ਬਸ ਦੱਸਣਾ ਕੀ ਹੈ ਕਿ ਮਾਲਕਣ ਤੁਹਾਡੀ ਨਾ ਹੋ ਗਈ ਹੈ ਪੇਕੇ 2-3 ਦਿਨਾਂ ਵਾਸਤੇ, ਅਤੇ ਮੈਨੂੰ ਤੁਹਾਡਾ ਨੰਬਰ ਦੇ ਗਈ ਸੀ।
ਅੱਛਾ, ਮਨਪ੍ਰੀਤ ਦੀਦੀ ਗਏ ਹੋਏ ਹੈਗੇ।
ਹਾਂ, ਉਹ ਕਹਿੰਦੀ ਮੈਂ ਪੇਕੇ ਜਾਣਾ, ਕਹਿੰਦੀ ਮੈਂ ਮਿਲਿਆ ਆਵਾਂ, ਕਹਿੰਦੀ ਹੁਣ ਵੀ ਵਾਹਵਾ ਚਿਰ ਹੋ ਗਿਆ, ਮੈਂ ਤਾਂ ਰੱਖੜੀਆਂ 'ਤੇ ਵੀ ਨਹੀਂ ਜਾਇਆ ਗਿਆ। ਮੈਂ ਚੱਲ ਕੋਈ ਗੱਲ ਨਹੀਂ ਤੂੰ, ਮੈਂ ਕਿਹਾ ਚੱਲ ਤੂੰ ਕੋਈ ਗੱਲ ਨਹੀਂ ਮਿਲਿਆ ਹੈ ਨਾ, ਵੀ ਤੇਰਾ ਮਨ ਕਰਦਾ ਤਾਂ।
ਹਾਂਜੀ।
ਫਿਰ ਕਹਿੰਦੇ ਤੁਸੀਂ ਰੋਟੀ ਰਾਟੀ ਦਾ ਕਿਵੇਂ ਕਰੋਗੇ? ਮੈਂ ਕਿਹਾ ਵੀ ਰੋਟੀ ਦਾ ਤਾਂ ਫਿਰ ਮੈਂ ਹੋਟਲ ਤੋਂ ਖਾ ਲੂੰਗਾ। ਉਹ ਕਹਿੰਦੇ ਨਹੀਂ, ਰੋਟੀ ਤੁਸੀਂ ਹੋਟਲ ਤੋਂ ਨਹੀਂ ਖਾਣੀ। ਫਿਰ ਕਹਿੰਦੇ, ਮੈਂ ਕਿਹਾ ਵੀ ਨਹੀਂ ਖਾਣੀ ਤਾਂ ਕੋਈ ਆਪਸ਼ਨ ਦੱਸ ਦਿਓ। ਅਤੇ ਕਹਿੰਦੇ ਆ ਜੱਸੀ ਦਾ ਨੰਬਰ ਲੈ ਲੈ, ਜਿਹੜੀ ਆਪਣੇ ਘਰੇ ਕੰਮ ਕਰਦੀ ਹੈ। ਮੈਂ ਕਿਹਾ ਲੈ ਮੇਰੇ ਤਾਂ ਸੋਨੇ ਤੇ ਸੁਹਾਗੇ ਵਰਗੀ ਗੱਲ ਬਣ ਗਈ। ਹੋਰ ਕਿੱਥੇ ਸੀ ਤੁਸੀਂ ਇਸ ਟਾਈਮ? ਹੂੰ।
ਮੈਂ ਤਾਂ ਘਰੇ ਸੀਗੀ ਜੀ, ਕਿਸੇ ਦੇ ਘਰੇ ਕੰਮ ਕਰਕੇ ਬਸ ਹੁਣੀ ਰੈਸਟ ਕਰਨ ਵਾਸਤੇ ਆਈ ਹੋਈ ਸੀਗੀ ਅਤੇ ਥੋੜ੍ਹਾ ਜਿਹਾ ਸੌਦਾ ਪੱਤਾ ਲੈਣ ਜਾਣਾ ਸੀਗਾ ਵੀ ਆਪਣੇ ਦੁਕਾਨ 'ਤੇ ਪੈਸੇ ਪੂਸੇ ਹੈ ਨਹੀਂ ਗੇ, ਕਿਤੇ ਮਿਲੇ ਨਹੀਂ ਗੇ।
ਅੱਛਾ ਅੱਛਾ।
ਪਹਿਲਾਂ ਫੜ ਕੇ ਲਾ ਲਏ ਕਿਉਂਕਿ ਮੰਮੀ ਬਿਮਾਰ ਹੋ ਗਏ ਸੀਗੇ ਅਤੇ ਮੇਰੇ ਛੋਟੇ ਭਰਾ ਦੀ ਵੀ ਫੀਸ ਭਰਨੀ ਸੀਗੀ, ਤਾਂ ਕਰਕੇ ਜੀ।
ਅੱਛਾ। ਓਕੇ।
ਫਿਰ ਮੈਂ ਦੀਦੀ ਨੂੰ ਕਿਹਾ ਸੀ, ਮਨਪ੍ਰੀਤ ਦੀਦੀ ਨੂੰ, ਵੀ ਤੁਸੀਂ ਕਹਿੰਦੇ ਮੈਂ ਆ ਕੇ ਹਿਸਾਬ ਕਿਤਾਬ ਕਰ ਦੂੰਗੀ ਤੁਹਾਡਾ।
ਇੱਕ ਤਾਂ ਇਹ ਮਨਪ੍ਰੀਤ ਦੀਦੀ ਵੀ ਨਾ ਬੜੀ ਉਹ ਹੈਗੀ ਕੰਜੂਸ।
ਹੂੰ। ਨਹੀਂ ਨਹੀਂ, ਐਂ ਨਹੀਂ, ਦੀਦੀ ਬਹੁਤ ਵਧੀਆ ਹੈਗੇ। ਨਹੀਂ, ਮੈਨੂੰ ਤਾਂ ਛੋਟੀ ਭੈਣ ਵਾਂਗੂ ਸਮਝਦੀ ਹੈ ਮੈਨੂੰ।
ਨਹੀਂ, ਮੇਰੀ ਗੱਲ
ਹੁਣ ਉਹਨਾਂ ਨੇ ਥੋੜ੍ਹੇ ਚਿਰ ਪਹਿਲਾਂ ਸੂਟ ਸਮਾ ਕੇ ਦਿੱਤਾ ਸੀ, ਕਹਿੰਦੇ ਨਹੀਂ ਵੀ ਇੰਨੇ ਘਸੇ ਅਤੇ ਪੁਰਾਣੇ ਕੱਪੜੇ ਨਹੀਂ ਪਾਉਣੇ ਗੇ, ਤੂੰ ਇੰਨਾ ਵਧੀਆ ਕੰਮ ਕਰਦੀ ਹੈ, ਮੇਰੇ ਬੱਚਿਆਂ ਨੂੰ ਸਾਂਭਦੀ ਹੈ।
ਹੂੰ ਹੂੰ।
ਤਾਂ ਦੀਦੀ ਤਾਂ ਬਹੁਤ ਵਧੀਆ, ਤੁਸੀਂ ਗਲਤ ਕਹਿ ਰਹੇ ਹੋ, ਨਹੀਂ ਕੰਜੂਸ ਹੈ ਨਹੀਂ ਗੇ।
ਅੱਛਾ।
ਉਹ ਕਹਿ ਰਹੇ ਸੀ, ਕਹਿੰਦੇ ਵੀ ਮੈਨੂੰ ਟਾਈਮ ਹੈ ਨਹੀਂ ਹਿਸਾਬ ਕਰਨ ਦਾ, ਮੈਂ ਥੋੜ੍ਹਾ ਜਿਹਾ ਆ ਕੇ ਹਿਸਾਬ ਕਰੂੰਗੀ ਤੁਹਾਡਾ।
ਨਹੀਂ ਕੰਜੂਸ, ਮੇਰੀ ਗੱਲ ਸੁਣ। ਅੱਛਾ, ਉਹ ਗੱਲ ਪਤਾ ਕੀ ਹੈ, ਮੇਰੀ ਗੱਲ ਸੁਣੋ। ਮੇਰੇ ਨਾਲ ਵਿਆਹੀ ਹੋਈ ਹੈ, ਮੈਨੂੰ ਪਤਾ ਹੈ ਨਾ ਉਹਦੀ ਸਿਚੁਏਸ਼ਨ, ਉਹਦੀ ਕਿਵੇਂ ਦੀ ਕੰਡੀਸ਼ਨ ਹੈ, ਕਿਵੇਂ ਮੇਰੇ ਨਾਲ ਵਰਤਾਵ ਕਰਦੀ ਹੈ, ਤੇ ਇਹਨਾਂ ਤਾਂ ਵਧੀਆ ਹੀ ਕਰੂਗੀ ਉਹ। ਹੂੰ। ਹੁਣ ਮੇਰੀ ਗੱਲ ਸੁਣ ਵੀ, ਹੁਣ ਮੈਂ ਸ਼ਾਮ ਨੂੰ ਜਿਵੇਂ ਡਰਿੰਕ ਕਰ ਲੈਂਦਾ, ਠੀਕ ਹੈ, ਡਰਿੰਕ ਕਰੇ ਬਾਅਦ ਫਿਰ ਉਹ ਕਹਿ ਦਿੰਦੀ ਹੈ ਤੁਸੀਂ ਡਰਿੰਕ ਕਿਉਂ ਕੀਤੀ, ਤੁਸੀਂ ਐਵੇਂ ਕਿਉਂ ਕੀਤਾ।
ਹੂੰ।
ਦੇਖੋ ਆਪਾਂ ਤਾਂ ਖੁੱਲ੍ਹੇ ਵਿਚਾਰਾਂ ਵਾਲੇ ਹਾਂ, ਮੈਨੂੰ ਤੁਸੀਂ ਵਧੀਆ ਲੱਗੇ ਤਾਂ ਹੀ ਮੈਂ ਤੁਹਾਡੇ ਨਾਲ ਗੱਲ ਕਰਦਾ। ਤੁਸੀਂ ਜਦੋਂ ਆਉਂਗੇ ਖਾਣਾ ਬਣਾਉਣ ਵਾਸਤੇ, ਆਪਾਂ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਤੁਸੀਂ ਮੈਨੂੰ ਸਮਝੋਗੇ, ਮੈਂ ਤੁਹਾਨੂੰ।
ਨਹੀਂ ਨਹੀਂ, ਮੈਂ ਖਾਣਾ ਤਾਂ ਬਣਾ ਕੇ ਜਾਊਂਗੀ। ਦੀਦੀ ਦਾ ਵੀ ਮੈਨੂੰ ਅਗਰ ਮੰਨ ਲਓ ਫੋਨ ਆ ਗਿਆ, ਫਿਰ ਮੈਨੂੰ ਬਹੁਤ ਝੇਪ ਹੋ ਜੂਗੀ। ਮਤਲਬ ਮੈਨੂੰ ਐਂ ਲੱਗੂਗਾ ਵੀ ਮੈਂ ਬਿਨਾਂ ਫੋਨ ਕਰੇ ਹੀ ਮੈਂ ਜਾ ਵੜਾਂ ਤਾਂ ਵਧੀਆ ਰਹੂਗਾ। ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝੂੰਗੀ।
ਹਾਂ।
ਮੈਂ ਜ਼ਰੂਰ ਤੁਹਾਨੂੰ ਖਾਣਾ ਬਣਾ ਕੇ ਦੇ ਕੇ ਜਾਊਂਗੀ ਜੀ।
ਨਹੀਂ ਨਹੀਂ, ਖਾਣਾ ਬਣਾ ਕੇ ਜਦੋਂ ਦੇ ਕੇ ਜਾਓਗੇ ਤਾਂ ਫਿਰ ਰਾਤ ਨੂੰ ਫਿਰ ਕਿਹਾ ਆਇਓ ਘਰੇ ਵੀ ਮੈਂ ਉੱਥੇ ਰੁਕ ਜੂੰਗੀ ਮਨਪ੍ਰੀਤ ਦੀਦੀ ਕੋਲੇ, ਬਹਾਨਾ ਬਹੂਨਾ ਤਾਂ ਲਾ ਦਿਓ ਕਿਸੇ ਪਾਸਿਓਂ। ਮੈਨੂੰ ਬਹੁਤ ਪਸੰਦ ਹੋ ਤੁਸੀਂ ਸੱਚੀ, ਮੈਂ ਤੁਹਾਨੂੰ ਮਿਲਿਆ ਦੋ ਤਿੰਨ ਵਾਰੀ ਹੈ, ਪਰ ਮੇਰੇ ਨਾਲ
ਨਹੀਂ ਆ, ਨਹੀਂ ਨਹੀਂ, ਮੈਂ ਧੋਖਾ ਨਹੀਂ ਦੇ ਸਕਦੀ ਮਨਪ੍ਰੀਤ ਦੀਦੀ ਨੂੰ ਮੇਰੇ, ਨਹੀਂ, ਬਿਲਕੁਲ ਵੀ ਨਹੀਂ।
ਓਏ ਯਾਰ ਮਨਪ੍ਰੀਤ ਦੀਦੀ।
ਹਾਂ, ਮੈਂ ਇਕੱਲੀ ਹੈਗੀ ਹਾਂ, ਮੈਨੂੰ ਪਤਾ ਹੈਗਾ, ਮੈਂ ਮੇਰੀ ਜ਼ਿੰਮੇਦਾਰੀਆਂ 'ਚ ਉਲਝੀ ਵੀ ਹਾਂ। ਹੁਣ ਮੇਰੀ ਏਜ ਵੀ ਹੁਣ 25-26 ਸਾਲ ਹੋ ਗਈ, ਮੈਨੂੰ ਪਤਾ ਮੇਰੇ ਘਰ ਦੇ ਮੇਰਾ ਸੋਚਦੇ ਹੈ, ਪਰ ਮੈਂ ਜ਼ਿੰਮੇਦਾਰੀਆਂ 'ਚ ਉਲਝੀ ਹਾਂ, ਮੈਂ ਖੁਦ ਹੀ ਨਾ ਕਹਿ ਦਿੰਦੀ ਹਾਂ।
ਹੂੰ।
ਮੇਰਾ ਵੀ ਕੋਈ ਮੇਰੇ ਵੀ ਅੰਦਰੂਨੀ ਖਿਆਲ ਹੈਗੇ ਆ ਜਿਹੜੇ ਹੁਲਾਰੇ ਮਾਰਦੇ, ਪਰ ਮੈਂ ਨਹੀਂ। ਤੁਸੀਂ
ਮੇਰੀ ਗੱਲ ਸੁਣ ਜੱਸੀ, ਮੇਰੀ ਪਲੀਜ਼ ਗੱਲ ਤਾਂ ਸੁਣ ਲੈ ਵੀ ਆਪਾਂ ਕਿਹੜਾ ਕਿਸੇ ਨੂੰ ਪਤਾ ਲੱਗਣ ਦਿੰਦੇ ਹਾਂ, ਵੀ ਜਾਂ ਤਾਂ ਹੋਵੇ ਵੀ ਗੱਲ ਇਹ ਨਾ ਗੱਲ ਤੇਰੇ ਮੇਰੇ ਵਿੱਚ ਹੀ
ਨਹੀਂ, ਆਏਂ ਤਾਂ ਮੈਂ ਬਹੁਤ ਵਾਰ ਰੁਕੀ ਵੀ ਹਾਂ, ਤੁਹਾਨੂੰ ਪਤਾ ਹੀ ਹੈਗਾ, ਜਦੋਂ ਆਪਣੇ ਛੋਟੇ ਛੋਟੇ ਗੁਰਮੀਤ ਬਿਮਾਰ ਹੋ ਜਾਂਦਾ ਹੈਗਾ, ਤੁਹਾਡਾ ਛੋਟਾ ਬੇਟਾ ਇਹ ਬਿਮਾਰ ਹੋ ਜਾਂਦਾ ਹੈਗਾ, ਮੈਂ ਤਾਂ ਆਪਦੇ ਭਾਂਜੇ ਭਾਂਜੀਆਂ ਵਾਂਗੂ ਹੀ ਰੱਖਦੀ ਇਹਨਾਂ ਨੂੰ।
ਵੀ ਤੂੰ ਅੱਗੇ ਕਿਹੜੇ ਰੋਜ਼। ਹੂੰ ਹੂੰ। ਹਾਂ, ਉਹ ਰੱਖਦੇ ਤਾਂ ਹੈਗੇ, ਪਰ ਮੇਰਾ ਨਾ ਸੱਚੀ ਨਾ ਤੇਰੇ ਤੇ ਦਿਲ ਆਇਆ ਗਿਆ ਸੀਗਾ ਤੇ ਮੈਂ ਤਾਂ ਰੱਬ ਤੋਂ ਵੀ ਤੈਨੂੰ ਮੰਗਦਾ ਸੀ ਵੀ ਇੱਕ ਵਾਰੀ ਜੱਸੀ ਮੈਨੂੰ ਮਿਲ ਲੈ ਹਨਾ।
ਅਤੇ
ਤੇ ਤੂੰ ਜਿਹੜੀ ਖੁਸ਼ੀ ਤੈਨੂੰ ਚਾਹੀਦੀ ਹੈ, ਜੋ ਵੀ ਹੈਗੀ, ਮੈਂ ਤੇਰੇ ਲਈ ਅਵੇਲੇਬਲ ਹਾਂ ਹਮੇਸ਼ਾ ਹਨਾ, ਤੇ ਅੱਗੇ ਵੀ ਰਹੂੰਗਾ। ਤੁਸੀਂ ਦੇਖ ਲਓ ਜਿਵੇਂ ਵੀ ਹਨਾ, ਵੀ ਮੇਰਾ ਮਾਣ ਨਾ ਤੋੜੋ। ਮੈਂ ਤੁਹਾਡੇ ਅੱਗੇ ਇੱਕ ਪ੍ਰਪੋਜ਼ਲ ਦਿੱਤਾ ਆਪਣਾ ਹਨਾ, ਤੁਸੀਂ ਸਮਝਦਾਰ ਲੱਗਦੇ ਹੋ ਮੈਨੂੰ, ਤੇ ਤੁਸੀਂ ਪ੍ਰਪੋਜ਼ਲ ਨੂੰ ਠੁਕਰਾਉਣਾ ਹੈ ਜਾਂ ਚੱਕ ਕੇ ਸੀਨੇ ਨਾਲ ਲਾਉਣਾ ਹੈ, ਐਜ you ਵਿਸ਼ ਹਨਾ। ਮੈਂ ਹੁਣ ਕੀ ਕਰ ਸਕਦਾ ਦੱਸੋ? ਇੱਕ ਵਾਰੀ ਸੋਚ ਲਓ, ਵਿਚਾਰ ਲਓ ਵੀ ਆਪਣੀ ਗੱਲ ਤੇਰੇ ਮੇਰੇ ਵਿੱਚ ਹੀ ਰਹੂਗੀ, ਨਾ ਮਨਪ੍ਰੀਤ ਨੂੰ ਪਤਾ ਲੱਗੇ ਤੇ ਨਾ ਆਪਣੇ ਕਿਸੇ ਹੋਰ ਨੂੰ ਪਤਾ ਲੱਗੇ। ਤੂੰ ਆਪਣੇ ਘਰੇ ਕੰਮ ਕਰਦੀ ਹੈ, ਠੀਕ ਹੈ ਨਾ? ਬਾਕੀ ਦੱਸੋ ਤੁਸੀਂ। ਹੂੰ। ਹੈਲੋ।
ਹਾਂਜੀ, ਕੋਈ ਨਹੀਂ, ਮੈਂ ਸੋਚ ਵਿਚਾਰ ਕੇ ਦੱਸ ਦੂੰਗੀ ਜੀ।
ਅੱਛਾ, ਮਤਲਬ ਤੁਹਾਡੇ
ਹਾਂ, ਇੰਨੀ ਛੇਤੀ ਤਾਂ ਹੁੰਦਾ ਨਹੀਂ ਗਾ, ਥੋੜ੍ਹਾ ਜਿਹਾ ਵੇਟ ਕਰਨਾ ਪਊਗਾ, ਸਬਰ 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 ਦਾ ਫਲ ਬਹੁਤ ਮਿੱਠਾ ਹੁੰਦਾ ਹੈ ਜੀ।
ਬਾਕੀ ਜੋ ਜੋ ਮੈਨੂੰ ਇੱਕ ਨਾ ਜਿਵੇਂ ਮੇਰੀ ਸਾਈਕੋਲੋਜੀ ਪੜ੍ਹੀ ਹੋਈ ਹੈ ਤੇ ਸਾਈਕੋਲੋਜੀ ਦੇ ਵਿੱਚ ਇੱਕ ਟੋਪਿਕ ਆਉਂਦਾ ਕਿ ਜਦੋਂ ਆਪਾਂ ਨੂੰ ਸਾਹਮਣੇ ਕੋਈ ਰਿਸਪੌਂਸ ਮਿਲਦਾ ਤਾਂ ਵਾਈਬਸ ਆ ਜਾਂਦੀਆਂ ਹੈ ਨਾ। ਤੁਸੀਂ ਵੀ ਸ਼ਾਇਦ ਸਮਝ ਗਏ ਹੋਵੋਗੇ। ਉਹ ਵਾਈਬ ਮੈਨੂੰ ਆ ਗਈ ਵੀ ਲੱਗਦਾ ਗੱਲ ਬਣ ਜੂਗੀ ਜਦੋਂ ਸ਼ਾਮ ਨੂੰ ਖਾਣਾ ਬਣਾਉਣਾ ਹੁੰਦਾ ਤਾਂ। ਹੂੰ।
ਕੋਈ ਨਹੀਂ, ਖਾਣਾ ਤਾਂ ਮੈਂ ਤੁਹਾਡਾ ਬਣਾ ਦੂੰਗੀ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਮੈਂ ਖਾਣਾ ਨਹੀਂ ਬਣਾ ਕੇ ਜਾਊਂਗੀ। ਜਿਹੜਾ ਤੁਸੀਂ ਹੋਰ ਕੋਈ ਵੀ ਹੁਕਮ ਕਰੋਗੇ, ਮੈਂ ਜ਼ਰੂਰ ਸਿਰ ਪ੍ਰਵਾਨ ਆ ਮੇਰੇ, ਪਰ ਮੈਂ ਹਜੇ ਮੈਨੂੰ ਥੋੜ੍ਹਾ ਟਾਈਮ ਚਾਹੀਦਾ ਸੋਚਣ ਦਾ, ਸਮਝਣ ਦਾ, ਕਿਉਂਕਿ ਮੇਰੀ ਮਨਪ੍ਰੀਤ ਦੀਦੀ ਨਾਲ ਬਹੁਤ ਅਟੈਚਮੈਂਟ ਹੈ ਨਾ।
ਹੂੰ। ਚਲੋ ਫਿਰ ਮੇਰੀ ਗੱਲ ਸੁਣੋ, ਚਲੋ ਚਲੋ ਜੱਸੀ ਮੇਰੀ ਗੱਲ ਸੁਣ ਲੈ, ਫਿਰ ਆਪਾਂ ਐਂ ਕਰਦੇ ਹਾਂ ਨਾ, ਤੁਸੀਂ ਆਓ ਤੇ ਆਪਾਂ ਬੈਠ ਕੇ ਇਕੱਠੇ ਖਾਣਾ ਖਾਵਾਂਗੇ, ਬੈਠ ਕੇ ਡਿਸਕਸ ਕਰਦੇ ਹਾਂ ਇਸ ਮੈਟਰ ਤੇ, ਠੀਕ ਹੈ ਨਾ? ਤੁਸੀਂ ਆ ਜਾਓ।
ਜੀ ਹਾਂਜੀ।
ਠੀਕ ਹੈ, ਤੁਸੀਂ ਆ ਜਾਓ।
ਓਕੇ ਜੀ।
ਓਕੇ ਓਕੇ ਜੱਸੀ, ਫਿਰ ਆ ਜੀ, ਟਾਈਮ ਨਾਲ ਆ ਜੀ 8 ਕੁ ਵਜੇ, ਠੀਕ ਹੈ?
ਹਾਂ, ਮੈਂ ਆਉਂਦੀ ਹਾਂ।
ਮੈਂ ਆਫਿਸ ਤੋਂ ਆ।
ਹਾਂ, ਮੈਂ ਆਉਂਦੀ ਹਾਂ, ਬਸ ਆਉਂਦੀ ਹਾਂ ਜੀ, ਥੋੜ੍ਹਾ ਜਿਹਾ ਮੈਂ ਸਮਾਨ ਲੈ ਕੇ ਘਰੇ ਰੱਖਿਆ ਵਾ, ਮੈਨੂੰ ਅੱਧਾ ਘੰਟਾ ਲੱਗੂਗਾ, ਫਿਰ ਮੈਂ ਆ ਜਾਂਦੀ ਹਾਂ ਜੀ।
ਹਾਂ, ਸਮਾਨ ਲੈ। ਹਾਂ, ਤੁਸੀਂ ਆ ਜਾਓ, ਠੀਕ ਹੈ ਜੀ।
ਠੀਕ ਹੈ ਜੀ।